ਭਾਜੀ ਭਾਰੀ, ਭਾਜੀ ਭਾਰੀ, ਓ ਭਾਜੀ ਭਾਰੀ।
ਉਹ ਪਤਾ ਹੈ ਭਰਾਵਾ, ਭਾਰੀ ਹੈ, ਨਹੀਂ ਚੱਕਿਆ ਜਾਣਾ, ਇਹ ਪਤਾ ਹੈ ਭਾਰੀ ਹੈ।
ਇਹ ਨਹੀਂ ਕਹਿ ਰਿਹਾ ਮੈਂ ਭਾਜੀ।
ਹਾਂ।
ਸੂਟ ਦੀਆਂ ਬਾਹਾਂ ਭਾਰੀ ਐ, ਬਾਹਾਂ ਭਾਰੀ। ਸੂਟ ਦੀਆਂ ਫੁੱਲ ਬਾਹਾਂ ਭਾਰੀ।
ਅੱਛਾ।
ਦੇਖੋ, ਚੈੱਕ ਕਰੋ।
ਬਾਜੂ ਹੈਵੀ ਹੈ ਪੂਰੀ।
ਪੂਰੇ ਹੈਵੀ ਬਾਜੂ ਨਾਲ ਸੂਟ ਆਇਆ ਬੁਟੀਕ ਵਾਲਾ।
ਲੋ ਜੀ, ਪੂਰੇ ਬਾਜੂ ਹੈਵੀ ਵਾਲਾ ਸੂਟ ਆ ਚੁੱਕਿਆ ਆਪਣੇ ਕੋਲ ਫੋਟੋਆਂ ਵਾਲਾ। ਤੇ ਇਹਦੇ ਜਿਹੜੇ ਬਾਟਮ ਦਾ ਹੀ ਵਰਕ ਹੈ?
ਹਾਂਜੀ, ਹਾਂਜੀ।
ਬਾਟਮ ਦਾ ਹੀ ਵਰਕ ਹੈ ਤੇ ਭਾਜੀ ਕਲਰ ਵੀ ਆਇਆ ਹੈ।
ਕਲਰ ਵੀ ਆਏ।
ਦੁਪੱਟਾ ਵੀ ਚੈੱਕ ਕਰਾ ਦਿੰਦੇ ਆ ਜੀ। ਦੁਪੱਟਾ ਬਹੁਤ ਸੋਹਣਾ ਆਇਆ, ਟਾਈ ਐਂਡ ਡਾਈ ਦਾ ਦੁਪੱਟਾ ਚੈੱਕ ਕਰ ਲਓ, ਬਹੁਤ ਪਿਆਰਾ ਹੈ। ਤੇ ਬਾਜੂ?
ਬਾਜੂ ਭਾਰੀ। ਭਾਜੀ ਕੀ ਹੈ?
ਤੇ ਰੰਗ ਦਿਖਾ ਬਾਜੂ ਭਾਰੀ।
ਬਾਜੂ
ਭਾਰੀ ਹੈ ਜੀ, ਪੂਰੇ ਹੈਵੀ ਬਾਜੂ ਵਾਲੇ ਸੂਟ ਆਪਣੇ ਕੋਲ ਆ ਚੁੱਕੇ ਆ। ਕਲਰ ਤੁਸੀਂ ਦੇਖ ਲਓ, ਬਹੁਤ ਸੋਹਣੇ ਕਲਰ ਆਏ ਆ। ਮੈਂ ਕਿਹਾ ਗੋਰੀ ਭਾਈ ਨੂੰ ਕੀ ਹੋ ਗਿਆ, ਇਹ ਤਾਂ ਪਤਾ ਦਿਖ ਹੀ ਰਿਹਾ ਭਾਜੀ ਭਾਰੀ ਹੈ। ਮੈਂ ਕਿਹਾ ਭਾਰੀ ਕਹਿ ਰਿਹਾ।
ਨਹੀਂ, ਨਹੀਂ, ਮੈਂ ਬਾਹਾਂ ਦੀ ਗੱਲ ਕਰ ਰਿਹਾ ਭਾਜੀ। ਅੱਛਾ, ਸੂਟਾਂ ਦੀਆਂ ਬਾਹਾਂ ਭਾਰੀ ਭਾਰੀ ਆਈਆਂ, ਭਾਰੀ
ਬਹੁਤ ਸੋਹਣਾ ਸੂਟ ਹੈ ਜੀ, ਇਹ ਤੁਹਾਨੂੰ ਮਿਲਣਾ ਗੋਠੀ ਵਾਲਿਆਂ ਦੇ 50% ਆਫ ਤੇ ਮਿਲਣਾ ਜੀ। ਜਿਹੜਾ ਬਾਜ਼ਾਰ 'ਚ ਤੁਹਾਨੂੰ ਮਿਲੂਗਾ 2200, 2100 ਦੀ ਰੇਂਜ 'ਚ, ਆਪਾਂ ਤੁਹਾਨੂੰ ਦੇ ਦੇਣਾ ਸਿਰਫ 1250 ਦਾ ਸੂਟ ਜੀ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।